ਸਾਂਝਾ ਮੁਲਾਜ਼ਮ ਤੇ ਪੈਨਸ਼ਨ ਫਰੰਟ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ। ਅੱਜ ਉਹਨਾਂ ਵੱਲੋਂ ਰੋਸ ਧਰਨਾ ਕਰਕੇ ਉਹ ਅਸੀਂ ਜੋ ਸਰਕਾਰ ਦਾ ਪ੍ਰੋਟੋਕੋਲ ਹੈ, ਮਾਨਯੋਗ ਡੀ ਸਾਹਿਬ ਦੇ ਰਾਹੀਂ ਸਰਕਾਰ ਤੱਕ ਪਹੁੰਚਦਾ ਕਰ ਦਾਂਗੇ। ਇਹਨਾਂ ਨੂੰ ਜਲਦ ਕੋਈ ਨਾ ਕੋਈ ਜੋ ਸਰਕਾਰ ਦੇ ਲੈਵਲ ਤੇ ਕੋਈ ਮੀਟਿੰਗ ਹੁੰਦੀ ਹੋਈ, ਉਹ ਜ਼ਰੂਰ ਦਵਾਵਾਂਗੇ।
ਵਿਸ਼ਾ ਜਿਹੜਾ ਕੋਈ ਇੱਕ ਅੱਧੀ ਮੰਗ ਨਹੀਂ ਹੈ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਸਾਂਝੀਆਂ ਮੰਗਾਂ ਹੈ। ਉਹਦੇ ਲਈ ਜਿਹੜਾ 16% ਸਾਡਾ ਮਹਿੰਗਾਈ ਭੱਤਾ ਰੋਕਿਆ ਹੋਇਆ ਹੈ, ਉਹ ਸਰਕਾਰ ਜਿਹੜਾ ਸਾਡਾ ਜਾਰੀ ਕਰੇ। ਪੁਰਾਣੀ ਪੈਨਸ਼ਨ ਜਿਹੜੀ ਸਰਕਾਰ ਮੰਨ ਚੁੱਕੀ ਹੈ, ਉਹਦਾ ਨੋਟੀਫਿਕੇਸ਼ਨ ਜਾਰੀ ਕਰੇ। ਪੈਨਸ਼ਨਾਂ ਦੀ ਪੇ ਕਮਿਸ਼ਨ ਨੇ ਰਿਕਮੈਂਡੇਸ਼ਨ ਕੀਤੀ ਵੀ 2.59 ਗੁਣਾਂਕ ਦੇ ਨਾਲ ਲਾਗੂ ਕਰਨ ਦੀ, ਉਹ ਕਰੇ। ਤੇ ਜਿਹੜਾ ਪੇ ਕਮਿਸ਼ਨ ਦਾ ਆਧਾਰ ਹੈ, ਉਹ 1/1/16 ਨੂੰ 125% ਡੀਏ ਨੂੰ ਆਧਾਰ ਮੰਨਿਆ ਜਾਵੇ ਤੇ ਉਹਦੇ ਹਿਸਾਬ ਨਾਲ ਸਾਰੀਆਂ ਫਿਕਸੇਸ਼ਨਾਂ ਹੋਣ। ਬਕਾਏ ਸਾਡੇ ਜਿਹੜੇ ਹੈ, ਉਹ ਲਾਗੂ ਜਿਹੜੇ ਜਾਰੀ ਕੀਤੇ ਜਾਣ। ਇਹ ਤੋਂ ਇਲਾਵਾ ਪੇ ਕਮਿਸ਼ਨ ਦਾ ਦੂਜਾ ਹਿੱਸਾ, ਨਵਾਂ ਪੇ ਕਮਿਸ਼ਨ ਆ ਰਿਹਾ ਹੈ, ਪੇ ਕਮਿਸ਼ਨ ਦਾ ਦੂਜਾ ਹਿੱਸਾ ਜਿਹਦੇ ਤਹਿਤ ਏਸੀਪੀ ਮਿਲਣੀ ਹੈ, ਉਹ ਸਰਕਾਰ ਜਾਰੀ ਕਰੇ। ਤੇ ਪ੍ਰੋਬੇਸ਼ਨ ਪੀਰੀਅਡ 3 ਸਾਲ ਦਾ, ਉਹ ਬਿਲਕੁਲ ਖਤਮ ਕਰਨ, ਜਿਹੜੇ ਪੂਰੀ ਤਨਖਾਹ ਮਿਲਣੀ ਚਾਹੀਦੀ ਹੈ ਮੁਲਾਜ਼ਮਾਂ ਨੂੰ। ਤੇ ਉਹਦੇ ਨਾਲ ਹੀ ਜਿਹੜੇ ਕੇਂਦਰੀ ਸਕੇਲ ਥੋਪੇ ਹੋਏ ਹੈ, ਉਹ ਸਰਕਾਰ ਵਾਪਸ ਲਵੇ। 200 ਰੁਪਏ ਜਜ਼ੀਆ ਟੈਕਸ।
ਕੋਆਰਡੀਨੇਟਰ ਫੈਡਰੇਸ਼ਨ ਜਥੇਬੰਦੀ ਵੱਲੋਂ।
ਕੀ ਕਾਰਨ ਸੀ?
ਕਾਰਨ ਇਹ ਹੈ ਕਿ ਜੋ ਵੀ ਸਾਡੇ ਸਾਰੇ ਮੁਲਾਜ਼ਮਾਂ ਨੂੰ ਇਹ ਪਰੇਸ਼ਾਨੀਆਂ ਆ ਰਹੀਆਂ ਆ, ਉਹਨਾਂ ਦੀਆਂ ਅਸੀਂ ਜਾਣੀ ਕਿ ਚਾਹੁੰਦੇ ਆ ਕਿ ਸਾਡਾ ਇਹਨਾਂ ਦਾ ਸਮੱਸਿਆਵਾਂ ਦਾ ਹੱਲ ਛੇਤੀ ਕੀਤਾ ਜਾਵੇ। ਆਸ਼ਾ ਵਰਕਰ ਆ, ਮਿਡ ਡੇ ਮੀਲ ਤੇ ਆਂਗਣਵਾੜੀ ਵਰਕਰਾਂ ਨੂੰ ਘੱਟੋ ਘੱਟ ਉਜਰਤ ਦੇ ਘੇਰੇ ਵਿੱਚ ਜਲਦ ਤੋਂ ਜਲਦ ਲਿਆਂਦਾ ਜਾਵੇ, ਨਹੀਂ ਤਾਂ ਅਸੀਂ ਪੰਜਾਬ ਸਬਆਰਡੀਨੇਟਰ ਫੈਡਰੇਸ਼ਨ ਦੀ ਮਤਲਬ ਕਿ ਸਰਪ੍ਰਸਤੀ ਦੇ ਹੇਠ ਜੋ ਵੀ ਸਾਡੇ ਤੋਂ ਬਣੂਗਾ, ਅਸੀਂ ਆਉਣ ਵਾਲੇ ਇਹਨਾਂ ਨੂੰ ਚੋਣਾਂ ਦੇ ਵਿੱਚ ਵੀ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਤੇ ਜੇ ਸਾਡੀ